ਜੀ ਸਰ, ਭੈਣ ਜੀ ਉਹਨਾਂ ਨੂੰ ਪਿੰਡ ਦੇ ਲੋਕਾਂ ਸਰਪੰਚ ਚੁਣਿਆ ਸਰਬਸੰਮਤੀ ਨਾਲ, ਸੋ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ ਸਰ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੋ ਅੱਜ ਸਾਡੇ ਕੋਲ ਇੰਟਰਵਿਊ ਲੈਣ ਆਏ, ਬਹੁਤ ਬਹੁਤ ਧੰਨਵਾਦ ਤੁਹਾਡਾ। ਉਹ ਸਰ, ਮੇਰਾ ਨਾਮ ਹੈਗਾ ਪਰਮੋਦ ਸਿੰਘ, ਮੈਂ ਪਿੰਡ ਮੁੰਨਣ ਖੁਰਦ ਦੇ ਰਹਿਣ ਵਾਲੇ ਹਾਂ ਔਰ ਮੇਰੇ ਵਾਈਫ ਸਰਪੰਚ ਬਣੇ ਆ ਸ਼ਿਕਸ਼ਾ ਦੇਵੀ। ਇਹ ਪਿੰਡ ਦੇ ਸਰਬਸੰਮਤੀ ਨਾਲ ਸਰਪੰਚ ਬਣੇ ਸੀਗੇ ਔਰ ਪਿੰਡ ਵਾਲਿਆਂ ਨੇ ਇਹ ਚੁਣ ਕੇ ਮਤਲਬ ਵੀ ਚੁਣਿਆ ਸੀਗਾ ਵੀ ਪਿੰਡ ਦਾ ਵਿਕਾਸ ਵਧੀਆ ਹੋ ਚ ਸਕੇ ਪਿੰਡ ਦੇ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣੇ?
ਦੇਖੋ, ਪਿਛਲੀ ਪੰਚਾਇਤਾਂ ਨੇ ਤਾਂ ਜਿੰਨੇ ਵੀ ਕੰਮ ਹੀ ਅਧੂਰੇ ਕਾਫੀ ਆ ਪਿੰਡ ਦੇ ਵਿੱਚ। ਇੱਕ ਬੱਚਿਆਂ ਦੀ ਗਰਾਊਂਡ ਨਹੀਂ ਸੀਗੀ ਪਿੰਡ, ਉਹ ਵੀ ਅਸੀਂ ਉਹਦਾ ਮੱਤਾ ਪਾਇਆ ਹੈਗਾ ਆ। ਫਿਰ ਇੱਕ ਨਾਲੇ ਦਾ ਸੀਗਾ ਸਾਡੇ ਕੰਮ ਇੱਧਰ ਪਾਣੀ ਦਾ, ਸੀਵਰੇਜ ਦਾ ਬਹੁਤ ਜ਼ਿਆਦਾ ਆ, ਉਹਦਾ ਵੀ ਮੱਤਾ ਪਾਇਆ ਹੈਗਾ ਆ। ਫਿਰ ਇੱਕ ਆਂਗਣਵਾੜੀ ਸੀਗੀ ਨਹੀਂ ਸਾਡੇ ਪਿੰਡ, ਉਹ ਵੀ ਚੱਲਣ ਡਿਆ ਕੰਮ ਉਹਦਾ। ਹੌਲੀ ਹੌਲੀ ਕੰਮ ਸਾਡੇ ਸਾਰੇ ਚੱਲਣ ਡੇ ਆ। ਜਿੱਦਾਂ ਵੀ ਪਿੰਡ ਦਾ ਸਹਿਯੋਗ ਸਾਡੇ ਨਾਲ ਪੂਰਾ ਆ, ਸਾਡਾ ਵੀ ਪੂਰਾ ਨਾਲ ਹੀ ਆ। ਜਿੱਦਾਂ ਜਿੱਦਾਂ ਪਿੰਡ ਦੇ ਵਿਕਾਸ ਨੂੰ ਜੋ ਵੀ ਪਿੰਡ ਵਾਲੇ ਕਹਿਣਗੇ ਵੀ ਇਹ ਕੰਮ ਪਹਿਲ ਤੌਰ 'ਤੇ ਹੋਣਾ ਆ, ਪਹਿਲ ਤੌਰ 'ਤੇ ਉਹੀ ਕਰਨਾ ਆ ਅਸੀਂ ਨਾਲ ਹੋ ਕੇ।
ਨੌਜਵਾਨਾਂ ਦਾ ਵੀ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਬੱਚਿਆਂ ਨੂੰ ਜਦੋਂ ਅਸੀਂ ਸਾਡੀ ਪੰਚਾਇਤ ਦਾ ਅਲੌਸਮੈਂਟ ਕੀਤੀ ਵੀ ਸਰਬਸੰਮਤੀ ਨਾਲ ਬਣੇ ਆ, ਤੋਂ ਪਹਿਲਾਂ ਪਹਿਲੇ ਤੌਰ 'ਤੇ ਮੈਂ ਇਹੀ ਕਿਹਾ ਸੀ ਵੀ ਅਸੀਂ ਪਹਿਲਾਂ ਬੱਚਿਆਂ ਦੀ ਗਰਾਊਂਡ ਵਾਸਤੇ ਕਰਨਾ ਆ। ਉਹ ਬੱਚਿਆਂ ਦੀ ਗਰਾਊਂਡ ਵੀ ਤਿਆਰ ਹੋ ਜਾਣੀ ਆ ਮਹੀਨੇ ਤੱਕ। ਔਰ ਜੋ ਕਿਉਂਕਿ ਗਰਾਊਂਡ ਜ਼ਰੂਰੀ ਆ ਹਰ ਪਿੰਡ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਬੱਚੇ ਤਾਂ ਨਸ਼ਿਆਂ ਦਾ ਦੌਰ ਬ ਕਾਫੀ ਚੱਲਣ ਡਿਆ ਆ, ਖੇਲਣ ਨੂੰ ਪਿੰਡਾਂ ਦੇ ਵਿੱਚ ਜਗ੍ਹਾ ਨਹੀਂ ਆ। ਤੋ ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚ ਗਰਾਊਂਡ ਜ਼ਰੂਰੀ ਹੋਣੀ ਚਾਹੀਦੀ ਆ, ਕਿਉਂਕਿ ਬੱਚੇ ਆਪਣੀ ਖੇਡ ਦੌੜ ਕਰਕੇ ਭਰਤੀਆਂ ਹੋਣ, ਬਾਹਰ ਦੇ ਚੱਕਰਾਂ 'ਚ ਨਾ ਪੈਣ, ਇੱਥੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਰਹਿ ਕੇ ਜੋਬ ਸਰਕਾਰੀ ਕਰ ਸਕਦੇ ਆ ਜੇ ਖੇਡ ਤੋਂ ਰਹਿਣਗੇ ਜ਼ਿਆਦਾਤਰ ਤਾਂ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਨੇ, ਸੋ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਕਿਤੇ ਨਾ ਕਿਤੇ ਨਜਾਇਜ਼ ਨਾ ਪਾਏ ਜਾਂਦੇ ਨੇ, ਸੋ ਤੁਹਾਡੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਦੇਖੋ ਸਰ, ਨਰੇਗਾ ਦੇ ਵਿੱਚ ਇਹ ਗੱਲ ਆ ਜਾਂਦੀ ਆ ਕਿ ਜਿਹੜਾ ਬੰਦਾ ਕੰਮ ਕਰਨ ਦੇ ਯੋਗ ਹੈਗਾ ਆ, ਉਹਨਾਂ ਨੂੰ ਕੰਮ ਮਤਲਬ ਵੀ ਪੰਚਾਇਤ ਦਿੰਦੀ ਆ। ਜਿੱਦਾਂ ਮਤਲਬ ਵੀ ਲਾ ਲਓ ਵੀ ਸਕੂਲ 'ਚ ਕੰਮ ਚੱਲਣ ਡਿਆ ਜਾਂ ਆਂਗਣਵਾੜੀ ਦਾ ਕੰਮ ਚੱਲਣ ਡਿਆ, ਅਤੇ ਉਹ ਅਸੀਂ ਨਰੇਗਾ ਦੇ ਹੀ ਬੰਦੇ ਵਿੱਚ ਪਾਏ ਹੈਗੇ ਆ। ਜਿੰਨੀਆਂ ਦਿਹਾੜੀਆਂ ਨਰੇਗਾ ਦੀਆਂ ਪ ਪੈਂਦੀਆਂ ਉਹਨਾਂ ਦੇ ਨਾਲ ਨਾਲ ਆ, ਅਤੇ ਇਹਦੇ ਹਿਸਾਬ ਨਾਲ ਕਿਉਂਕਿ ਜਿਹੜਾ ਪਿੰਡ ਦਾ ਬੰਦਾ ਉਹਨੇ ਦਿਹਾੜੀ ਲੈਣੀ ਆ ਮਤਲਬ ਵੀ ਪੰਜ ਸੌ ਰੁਪਈਆ ਆ, ਅਤੇ ਗੌਰਮੈਂਟ ਦੀ ਦਿਹਾੜੀ ਜਿਹੜੀ ਚੱਲਦੀ ਆ ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਤਿੰਨ ਸੌ ਅਤੇ ਬਾਈ ਕੁ ਰੁਪਈਏ ਦਿਹਾੜੀ ਆ। ਇਸ ਕਾਰਨ ਉਹੀ ਮਤਲਬ ਵੀ ਪੰਜ ਪੰਜ ਘੰਟੇ ਕੰਮ ਕਰਦੇ ਆ ਟੋਟਲੀ ਉਹ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਕਾਫੀ ਆ, ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਕਿੱਦਾਂ ਨਜਾਇਜ਼ ਬਣੇ ਹੁੰਦੇ ਆ, ਜਿਨ੍ਹਾਂ ਨੂੰ ਰਾਸ਼ਨ ਚਾਹੀਦਾ ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚਦਾ। ਸੋ ਅ, ਤੁਹਾਡੇ ਪਿੰਡ ਦੇ ਵਿੱਚ ਵੀ ਤੁਹਾਨੂੰ ਲੱਗਦਾ ਸਮੱਸਿਆ ਹੈਗੀ ਹੈ?
ਹਾਂਜੀ ਸਰ, ਉਹ ਤਾਂ ਹੈਗੀ ਹੈ, ਸਮੱਸਿਆ ਹੈਗੀ। ਕਾਫੀ ਬੰਦਿਆਂ ਦੀ ਕੰਪਲੇਨਾਂ ਆਈਆਂ ਆ ਵੀ ਸਾਡਾ ਵਿੱਚ ਇੱਕ ਬੰਦੇ ਦਾ ਨਾਂ ਹੈ ਨਹੀਂ ਹੈ ਘਰ ਦਾ ਜੀਅ ਦਾ, ਦੂਸਰੇ ਦਾ ਨਾਂ ਨਹੀਂ ਆ। ਹੁਣ ਕਾਫੀ ਅਸੀਂ ਅੱਗੇ ਵੀ ਗੱਲ ਕੀਤੀ ਹੈਗੀ ਆ, ਹਜੇ ਤੱਕ ਕੋਈ ਸਾਈਡ ਨਹੀਂ ਚੱਲੀ ਇਹਦੀ ਆ। ਜੋ ਸਾਡਾ ਡੀਪੋ ਹੋਲਡਰ ਹੈ, ਗੁੰਝੀਆਂ ਪਿੰਡ ਦੇ ਨਾਲ ਅਟੈਚ ਆ, ਅਤੇ ਉਹਨਾਂ ਨਾਲ ਵੀ ਗੱਲ ਕੀਤੀ ਸੀ ਅਤੇ ਉਹ ਕਹਿੰਦੇ ਵੀ ਹਜੇ ਤੱਕ ਸਾਈਡ ਨਹੀਂ ਖੁੱਲ੍ਹੀ ਆ। ਜਦੋਂ ਸਾਈਡ ਖੁੱਲ੍ਹਦੀ ਆ ਤਾਂ ਸਾਰਿਆਂ ਦੇ ਨਾਂ ਜਿਹਨਾਂ ਦੇ ਪੈਂਡਿੰਗ ਪਏ ਹੈਗੇ, ਉਹ ਸਾਰੇ ਹੀ ਚੜ੍ਹਨਗੇ ਨਾਲ ਹੋ ਕੇ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਐਜੂਕੇਸ਼ਨ ਦਾ ਸਰ, ਸਾਡੇ ਜਿਹੜੇ ਪ੍ਰਾਇਮਰੀ ਸਕੂਲ ਆ, ਆਪਣੇ ਸਰਕਾਰੀ ਸਕੂਲ ਪ੍ਰਾਇਮਰੀ ਆ, ਉਹ ਤਾਂ ਹਜੇ ਤੱਕ ਤਾਂ ਚਲੋ ਠੀਕ ਬੱਚੇ ਮਤਲਬ ਵੀ ਪੜ੍ਹਦੇ ਪਏ ਆ ਉੱਥੇ, ਇੰਨੇ ਨਹੀਂ ਆ ਜਿੰਨੇ ਮਤਲਬ ਹੋਣੇ ਚਾਹੀਦੇ ਆ। ਲੋਕ ਪ੍ਰਾਈਵੇਟ ਸਕੂਲਾਂ ਵਿੱਚ ਜ਼ਿਆਦਾ ਜਾਣ ਡੇ ਆ। ਹੁਣ ਵੀ ਅਸੀਂ ਅੱਜ ਜਦੋਂ ਦਾ ਅਸੀਂ ਬਣੇ ਆ ਸਰਪੰਚ ਅਤੇ ਐਤਕਾਂ ਜਿਹੜੀ ਹੁਣ ਜਿਹੜੀ ਕਲਾਸਾਂ ਲੱਗੀਆਂ ਆ, ਅਤੇ ਇਹਦੇ ਵਿੱਚ ਵੀ ਅਸੀਂ ਹਰ ਘਰ ਘਰ ਗਏ ਹਾਂ ਕਿ ਆਪਣੇ ਬੱਚੇ ਤੁਸੀਂ ਸਰਕਾਰੀ ਸਕੂਲਾਂ 'ਚ ਪਾਓ, ਸੁਵਿਧਾ ਬਹੁਤ ਜ਼ਿਆਦਾ ਆ। ਜਿਹੜੀ ਅਸੀਂ ਪ੍ਰਾਈਵੇਟ ਸਕੂਲਾਂ 'ਚ ਇੰਨੀਆਂ ਫੀਸਾਂ ਦੇਣੀਆਂ ਆ, ਉਹੀ ਪੜ੍ਹਾਈ ਸਰਕਾਰੀ ਸਕੂਲ ਦੇ ਵਿੱਚ ਹੈਗੀ ਆ, ਕੰਪਿਊਟਰ ਹੈਗੇ ਆ, ਸਭ ਕੁਛ ਹੈਗਾ ਆ। ਸਿਰਫ ਇੱਕ ਸਾਡੇ ਸਾਰਿਆਂ ਦਾ ਮਤਲਬ ਵੀ ਪੰਜਾਬ ਕੀ ਆ, ਇੰਡੀਆ ਦੇ ਵਿੱਚ ਹੀ ਇੱਕ ਟੈਲੈਂਟ ਹੀ ਹੋ ਗਿਆ ਆ ਵੀ ਅਸੀਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਣੇ ਨਿਆਣੇ, ਲੇਕਿਨ ਸਰਕਾਰੀ ਸਕੂਲ ਦੇ ਵਿੱਚ ਹੀ ਬੱਚੇ ਬਹੁਤ ਵਧੀਆ ਪੜ੍ਹ ਸਕਦੇ ਆ, ਕਿਉਂਕਿ ਪਹਿਲੇ ਵਾਲਾ ਜ਼ਮਾਨਾ ਚੱਲ ਗਿਆ ਵੀ ਨਹੀਂ ਪੜ੍ਹਦੇ। ਅੱਜ ਕੱਲ੍ਹ ਤਾਂ ਟੀਚਰਾਂ ਨੂੰ ਮਤਲਬ ਕਾਫੀ ਗੌਰਮੈਂਟ ਦੀ ਵੀ ਸਖਤਾਈ ਕਾਫੀ ਆ ਵੀ ਤੁਸੀਂ ਨਹੀਂ ਪੜ੍ਹਾਉਂਦੇ, ਜਿੱਦਾਂ ਵੀ ਹੈ। ਕਾਫੀ ਟ੍ਰੇਨਿੰਗਾਂ ਵੀ ਮਿਲੀਆਂ ਉਹਨਾਂ ਨੂੰ, ਲੇਕਿਨ ਇਹਦੇ ਕਾਰਨ ਵੀ ਸਰਕਾਰੀ ਸਕੂਲਾਂ 'ਚ ਪੜ੍ਹਾਉਣੇ ਚਾਹੀਦੇ ਬੱਚੇ। ਜੇ ਆਪਣੇ ਪੈਸੇ ਹੀ ਬਚ ਜਾਂਦੇ ਆ ਅਤੇ ਸਭ ਕੁਛ ਪੜ੍ਹਾਈ ਵੀ ਵਧੀਆ ਹੁੰਦੀ ਹੈ ਮਤਲਬ।
ਕੀ ਅਪਗ੍ਰੇਡ ਹੋਣ ਦੀ ਲੋੜ ਹੈਗੀ ਸਕੂਲ?
ਹਾਂਜੀ, ਅਪਗ੍ਰੇਡ ਦੇਖੋ, ਜਿੱਦਾਂ ਜਿੱਦਾਂ ਮਤਲਬ ਵੀ ਹੋਣ ਵਾਲੀ ਜਿਹੜੀ ਜਨਸੰਖਿਆ ਚੱਲਣ ਡਈ ਆ, ਉਹਨਾਂ ਨੂੰ ਪੜ੍ਹਾਈ ਦੇ ਵਿੱਚ ਤਾਂ ਕਾਫੀ ਮਤਲਬ ਵੀ ਅਗਾਂਹ ਵੱਧ ਕੇ ਪੜ੍ਹਾਈ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਆ। ਪੜ੍ਹਾਈ ਦੇ ਨਾਲ ਨਾਲ ਖੇਡ ਕੁੱਦਣ ਵਾਲੀ ਜਗ੍ਹਾ ਵੀ ਹੋਣੀ ਚਾਹੀਦੀ ਹੈ ਨਾਲ ਪਿੰਡ ਦੇ ਵਿੱਚ, ਇਹ ਚੀਜ਼ ਹੋਣੀ ਚਾਹੀਦੀ ਸੀ।
ਯਾਰ, ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਦੇ ਧੱਕੇ ਖਾਣੇ ਪੈਂਦੇ ਆ। ਸੋ ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕੀ ਫਰਜ਼ ਹੁੰਦਾ ਹੈ, ਕਿਵੇਂ ਦੇਖਦੇ ਹੋ?
ਹਾਂਜੀ ਸਰ, ਇਹ ਸਰਪੰਚ ਦੀ ਇੱਕ ਜ਼ਿੰਮੇਵਾਰੀ ਇਹੀ ਹੁੰਦੀ ਹੈ ਵੀ ਜੋ ਵੀ ਮਸਲੇ ਹੋਣ, ਉਹ ਪਿੰਡ ਦੇ ਵਿੱਚ ਹੀ ਸਹਿਮਤੀ ਨਾਲ ਹੋਣ। ਕੋਈ ਵੀ ਥਾਣੇ ਕਚਹਿਰੀਆਂ 'ਚ ਜਾਣ ਦਾ ਕੋਈ ਫਾਇਦਾ ਹੀ ਨਹੀਂ ਆ। ਜਿਹੜਾ ਪਿੰਡਾਂ ਦੇ ਉਹੀ ਗੱਲ ਉੱਥੇ ਮਿਲਣੀ ਆ, ਉਹੀ ਗੱਲ ਅਸੀਂ ਜੇ ਪਿੰਡ ਦੇ ਵਿੱਚ ਮਨਾ ਲਈਏ, ਉਹੀ ਬੰਦਿਆਂ ਦੇ ਪੈਸੇ ਹੀ ਬਚ ਜਾਂਦੇ ਆ, ਔਰ ਜਿਹੜੇ ਸਰਕਾਰੀ ਅਧਿਕਾਰੀ ਲੈਣ ਵਾਲੇ ਪੈਸੇ ਹੁੰਦੇ, ਉਹਨਾਂ ਨੂੰ ਵੀ ਪੈਸੇ ਨਹੀਂ ਜਾਂਦੇ ਆ, ਕਿਉਂਕਿ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਹੀ ਫੈਸਲੇ ਹੋਣੇ ਚਾਹੀਦੇ ਆ। ਸਿਰਫ ਇੱਕ ਸਰਪੰਚ ਨੂੰ ਪਾਵਰ ਇੰਨੀ ਹੋਣੀ ਚਾਹੀਦੀ ਹੈ ਵੀ ਉਹਦੇ ਪੁੱਛੇ ਬਗੈਰ ਵੀ ਪਿੰਡ ਵਿੱਚ ਪੁਲਿਸ ਨਾ ਆਉਣੀ ਚਾਹੀਦੀ ਆ, ਕਿਉਂਕਿ ਪੁਲਿਸ ਵੀ ਆਪਣੀ ਮਰਜ਼ੀ ਕਿਸੇ ਮੌਕੇ ਕਰ ਦਿੰਦੀ ਆ ਵੀ ਚਲੋ ਚੱਲੀਏ, ਉਹ ਤੁਹਾਨੂੰ ਕਿਸੇ ਨੇ ਫੋਨ ਕਰਤਾ ਵੀ ਚਲੋ ਚੱਲੀਏ, ਲੇਕਿਨ ਉਹ ਪੁਲਿਸ ਨੂੰ ਪਹਿਲਾਂ ਸਰਪੰਚ ਕੋਲ ਆਉਣਾ ਚਾਹੀਦਾ ਆ ਵੀ ਤੁਹਾਡੇ ਪਿੰਡ ਇੱਦਾਂ ਦੀ ਕਾਰਵਾਈ ਹੋਈ ਆ, ਫੋਨ ਸਾਨੂੰ ਆਇਆ ਆ, ਅਤੇ ਇੱਦਾਂ ਦੇ ਚੱਕਰਾਂ ਦੇ ਵਿੱਚ ਥੋੜ੍ਹਾ ਹੋ ਜਾਂਦਾ।
ਸਭ ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਮਿਲ ਜਾਂਦੀਆਂ, ਸੋ ਪਿੰਡ 'ਚ ਕਿਤੇ ਨਾ ਕਿਤੇ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਉਹ ਕਿਵੇਂ ਉਪਰਾਲਾ ਕੀਤਾ ਜਾਵੇਗਾ ਤੁਹਾਡੇ ਵੱਲੋਂ?
ਨਹੀਂ ਸਰ, ਸਾਡੇ ਪਿੰਡ ਦਾ ਮਤਲਬ ਵੀ ਕੋਈ ਜਿੱਦਾਂ ਹੁਣ ਸੈਂਟਰ ਗੌਰਮੈਂਟ ਦੀ ਸਕੀਮ ਚੱਲੀ ਸੀ ਵੀ ਆਪਣੇ ਘਰ ਵਾਲੀ ਜਿਹੜੇ ਕੱਚੇ ਕੋਠਿਆਂ ਜਿਨ੍ਹਾਂ ਦੀ, ਉਹ ਅਸੀਂ ਪੂਰੇ ਹੀ ਪਿੰਡ ਦੇ ਭਰਾ ਤੇ ਜਿਹਦੇ 'ਤੇ ਰਹਿੰਦੇ ਸੀ ਕੱਚੇ ਕੋਠੇ, ਉਹ ਸਾਰਿਆਂ ਦੀ ਆ। ਆਪਣੇ ਸਾਡੇ ਪਿੰਡ ਦੇ ਵਿੱਚ ਕਿਸੇ ਦੀ ਵੀ ਕੋਈ ਧੜਾਧੜੀ ਨਹੀਂ ਹੈ। ਸਾਡੇ ਪਿੰਡ ਬਹੁਤ ਹੀ ਵਧੀਆ ਔਰ ਮਤਲਬ ਵੀ ਕਿਸੇ ਨਾਲ ਕੋਈ ਧੜਾਬਾਜ਼ੀ ਨਹੀਂ ਆ, ਚਾਹੇ ਵੋਟ ਕੋਈ ਕਿਤੇ ਵੀ ਪਾਏ, ਲੇਕਿਨ ਸਾਰਿਆਂ ਦਾ ਸਾਨੂੰ ਸਹਿਮਤੀ ਨਾਲ ਹੀ ਅਸੀਂ ਬਣੇ ਹਾਂ, ਕੋਈ ਮਤਲਬ ਨਹੀਂ ਕੋਈ ਸਾਡੇ ਪਿੰਡ ਦਾ। ਵੈਸੇ ਪਹਿਲਾਂ ਵੀ ਇੱਦਾਂ ਹੀ ਕਿ ਜਿਹੜੀ ਵੀ ਸਰਕਾਰ ਹੁੰਦੀ ਸੀ ਨਾਲ ਪੂਰਾ ਪਿੰਡ ਨਾਲ ਹੋ ਕੇ ਚੱਲਦਾ ਸੀ ਉਹਦੇ ਨਾਲ ਕੋਈ।
ਪਰ ਕੱਚੇ ਕੋਠੇ ਦੇ ਗ੍ਰਾਂਟਾਂ ਪਿੰਡਾਂ 'ਚ ਆਈਆਂ ਨੇ, ਸੋ ਨਵੇਂ ਫਾਰਮ ਵੀ ਭਰੇ ਗਏ, ਪਰ ਤੁਹਾਡੇ ਪਿੰਡ ਦੇ ਵਿੱਚ ਵੀ ਕਿੰਨੇ ਕੱਚੇ ਕੋਠੇ ਗ੍ਰਾਂਟ ਆਈ ਜਾਂ ਕਿੰਨੇ ਨਵੇਂ ਭਰੇ?
ਨਹੀਂ ਸਰ, ਪਹਿਲੀ ਤਾਂ ਕੋਈ ਗ੍ਰਾਂਟ ਨਹੀਂ ਆਈ ਆ, ਸਿਰਫ ਹੁਣੇ ਹੀ ਆ ਜਿਹੜੇ ਆ ਸੱਤ ਘਰ ਸੀਗੇ ਸਾਡੇ ਪਿੰਡ ਅਤੇ ਸੱਤੇ ਹੀ ਭਰੇ ਗਏ ਆ ਸਾਰੇ, ਬਾਕੀ ਸਾਰਿਆਂ ਦੇ ਪੱਕੇ ਹੀ ਆ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਛੇੜੀ ਆ, ਸੋ ਉਸ ਕਾਰਵਾਈ ਨੂੰ ਲੈ ਕੇ ਕਿਵੇਂ ਦੇਖਦੇ?
ਸਰ, ਉਹ ਤਾਂ ਬਹੁਤ ਹੀ ਵਧੀਆ ਛੇੜੀ ਹੋਈ ਆ, ਕਿਉਂਕਿ ਸਾਡੀ ਮੈਂ ਆਪਣੇ ਪਿੰਡ ਦੀ ਗੱਲ ਕਰੀਏ ਤਾਂ ਅਸੀਂ ਵੀ ਆਪਣੇ ਕਾਫੀ ਸਾਡੇ ਪਿੰਡ ਜਿੰਨੇ ਵੀ ਮੁੰਡੇ ਹੈਗੇ ਆ, ਅਸੀਂ ਸਾਰਿਆਂ ਨੂੰ ਉਹਨਾਂ ਨੂੰ ਡੇਲੀ ਸਮਝਾਈਦਾ ਆ ਵੀ ਪੁੱਤ ਖੇਲੋ ਕੂਦੋ, ਨਸ਼ੇ ਵਾਲੇ ਪਾਸੇ ਨਹੀਂ ਜਾਣਾ। ਲੇਕਿਨ ਸਾਡੇ ਪਿੰਡ ਦੇ ਵਿੱਚ ਅਜੇ ਤੱਕ ਕੋਈ ਇੱਦਾਂ ਦਾ ਬੱਚਾ ਨਹੀਂ ਜਿਹੜਾ ਸਾਡੇ ਪਿੰਡ ਦਾ ਕੋਈ ਨਸ਼ਾ ਕਰਦਾ ਹੋਏ ਬੰਦਾ। ਬਿਲਕੁਲ ਸਾਰੇ ਹੀ ਆ ਜਿਹੜੇ ਮਤਲਬ ਵੀ ਆਪਣੀ ਪੜ੍ਹਾਈ ਕਰਕੇ ਕਿ ਕੋਈ ਬਾਹਰ ਚੱਲ ਗਿਆ, ਕੋਈ ਜੋਬ ਕਰਨ ਡਿਆ ਆ। ਜਿਹੜੇ ਹੁਣ ਪਿੱਛੇ ਪੜ੍ਹਦੇ ਪਏ ਆ ਬੱਚੇ, ਉਹ ਸਾਰੇ ਹੀ ਖੇਲਣ ਕੁੱਦਣ ਦੇ ਵਿੱਚ ਹੀ ਆਪਣੇ ਮੇਰ ਰਹਿੰਦੇ ਆ।
ਸਹੁੰ ਚੁੱਕ ਸਮਾਗਮ ਬਟਾਲੇ ਵਿੱਚ ਆ, ਅਹ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਲੇਡੀ ਸਰਪੰਚ ਬਣ ਜਾਂਦੀਆਂ ਪਰ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਸੋ ਇਸ ਫੈਕਟ ਨੂੰ ਲੈ ਕੇ ਕਿਵੇਂ ਦੇਖਦੇ?
ਨਹੀਂ ਸਰ, ਲੇਡੀ ਨੂੰ ਤਾਂ ਕੰਮ ਉਹੀ ਮਤਲਬ ਵੀ ਕਿਉਂਕਿ ਲੇਡੀ ਜਿੰਨੀ ਪਾਵਰ ਲੇਡੀ ਰੱਖਦੀ ਸਰਪੰਚੀ ਦੀ, ਉਨਾ ਹੀ ਹਰ ਅਗਲੇ ਬੰਦੇ ਨੂੰ ਜਿੱਦਾਂ ਮਤਲਬ ਥਾਣੇ ਚੱਲ ਜੇ ਲੇਡੀ ਅਤੇ ਉਹ ਐਸ ਐਚ ਓ ਨੂੰ ਜਾਂ ਕੋਈ ਵੀ ਉੱਥੇ ਅਧਿਕਾਰੀ ਆ, ਉਹ ਰਿਸਪੈਕਟ ਕਰਨੀ ਚਾਹੀਦੀ ਆ ਲੇਡੀ ਨੂੰ, ਕਿਉਂਕਿ ਇਹ ਨਹੀਂ ਕਹੇ ਵੀ ਉਹਦਾ ਬੰਦਾ ਮਤਲਬ ਵੀ ਆ ਕੇ ਅਤੇ ਉਹ ਕਰੇ ਆ। ਮਤਲਬ ਜਿੱਦਾਂ ਮੇਰੀ ਵਾਈਫ ਆ, ਅਸੀਂ ਚਲੋ ਨਹੀਂ ਜਾਂਦੇ ਕਦੇ ਬਾਹਰ ਕਿਤੇ, ਇਹ ਗਏ ਨਹੀਂ ਆ, ਲੇਕਿਨ ਇਹਨਾਂ ਨੂੰ ਪੂਰੀ ਪਾਵਰ ਦਿੱਤੀ ਆ ਵੀ ਜਿੱਥੇ ਤੁਸੀਂ ਜਾ ਸਕੇ ਬੋਲ ਸਕਦੇ ਜਾ ਕੇ ਬੋਲੋ, ਖੁੱਲ੍ਹ ਕੇ ਬੋਲੋ। ਜੇ ਤੁਹਾਨੂੰ ਕੋਈ ਅੱਗੇ ਕਹਿੰਦਾ ਕੁਛ ਤਾਂ ਉਹਨੂੰ ਅਸੀਂ ਮਤਲਬ ਵੀ ਫਿਰ ਪੁੱਛਾਂਗੇ ਵੀ ਲੇਡੀ ਸਰਪੰਚ ਦੀ ਕਿਉਂ ਨਹੀਂ ਪਾਵਰ ਹੁੰਦੀ ਆ। ਇਹ ਸਰ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਜੇ ਲੇਡੀਜ਼ ਪਾਵਰ ਸੀਟ ਮਿਲੀ ਆ ਤਾਂ ਲੇਡੀ ਨੂੰ ਪੂਰਾ ਹੱਕ ਆ ਮਤਲਬ ਬੋਲਣ ਦਾ ਜੈਂਟਸ ਨਾਲ ਵੀ ਕਿੱਦਾਂ ਕੋਈ ਵੀ ਕਾਰਵਾਈ ਕਰਨੀ।
ਸਭ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਨੂੰ ਮਾਣ ਬਖਸ਼ਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡਾਂ ਨੂੰ?
ਮੈਂ ਤਾਂ ਇਹੀ ਹੈ ਤਾਂ ਧੰਨਵਾਦ ਕਰਨਾ ਚਾਹੁੰਦਾ ਪਿੰਡ ਵਾਲਾ ਜਿਹਨਾਂ ਸਾਨੂੰ ਮੌਕਾ ਇੰਨਾ ਵਧੀਆ ਦਿੱਤਾ ਆ, ਕਿਉਂਕਿ ਕਦੀ ਸੋਚਿਆ ਹੀ ਨਹੀਂ ਵੀ ਅਸੀਂ ਵੀ ਸਰਪੰਚ ਬਣ ਜਾਵਾਂਗੇ। ਇੰਨਾ ਜੇ ਪਿੰਡ ਵਾਲਿਆਂ ਮਾਣ ਦਿੱਤਾ ਆ, ਔਰ ਪਿੰਡ 'ਚ ਅਸੀਂ ਕੰਮ ਕਰਕੇ ਦੱਸਾਂਗੇ ਪੰਜ ਸਾਲ ਦੇ ਵਿੱਚ, ਜਿਹੜਾ ਅੱਜ ਤੱਕ ਕਿਸੇ ਨੇ ਨਹੀਂ ਕੀਤਾ ਉਹ ਅਸੀਂ ਕਰਕੇ ਦੱਸਾਂਗੇ ਪਿੰਡ ਦੇ ਵਿੱਚ। ਕਿਉਂਕਿ ਅੱਜ ਤੋਂ ਸੱਤਰ ਸਾਲ ਪਹਿਲਾਂ ਲੋਕ ਗਲੀਆਂ ਨਾਲੀਆਂ ਦੇ ਵਿੱਚ ਹੀ ਵੜੇ ਰਹੇ ਆ, ਇਹ ਤੋਂ ਬਾਹਰ ਨਿਕਲੇ ਨਹੀਂ ਆ। ਦੇਖੋ, ਗੌਰਮੈਂਟ ਬਹੁਤ ਕੁਛ ਦਿੰਦੀ ਆ, ਪਰ ਸਰਪੰਚ ਲੈਂਦੇ ਨਹੀਂ ਉਹ ਚੀਜ਼ਾਂ ਨੂੰ। ਪਿੰਡ ਦੇ ਵਿੱਚ ਜਿੰਮ ਹੋਣਾ ਚਾਹੀਦਾ ਆ, ਲਾਇਬ੍ਰੇਰੀ ਹੋਣੀ ਚਾਹੀਦੀ ਆ, ਫਿਰ ਜਿੱਦਾਂ ਕੋਈ ਲੇਡੀਜ਼ ਗਰੀਬ ਆ, ਸਿਲਾਈ ਸੈਂਟਰ ਹੋਣਾ ਚਾਹੀਦਾ ਆ ਉਹਨਾਂ ਵਿੱਚ।
ਗੁਰ ਪਾਰਕਿੰਗ ਹੋਣੀ ਚਾਹੀਦੀ ਆ, ਗਰਾਊਂਡ ਬੱਚਿਆਂ ਦੀ ਖੇਲਣ ਵਿੱਚ ਹੋਣੀ ਚਾਹੀਦੀ ਆ।
ਤੇ ਕਿਹੜਾ ਪਹਿਲ ਦੇ ਆਧਾਰ ਤੇ ਹੁਣ ਤੁਸੀਂ ਕੰਮ ਕਰਨ ਜਾ ਰਹੇ ਹੋ ਜਿਹੜਾ ਪਿੰਡ ਨੂੰ ਲੋੜੀਂਦਾ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਭ ਤੋਂ ਪਹਿਲਾਂ ਤਾਂ ਹੁਣ ਸਰ ਆਂਗਣਵਾੜੀ ਦਾ ਚੱਲਿਆ ਸੀ ਕੰਮ, ਉਹ ਪੂਰਾ ਹੋਣ ਵਾਲਾ ਆ। ਹੁਣ ਉਹਦੇ ਬਾਅਦ 'ਚ ਜਿਹੜਾ ਸਾਡਾ ਇੱਕ ਸੀਵਰੇਜ ਦਾ ਕੰਮ ਆ, ਉਹ ਹੁਣ ਪੂਰਾ ਹੋਣ ਵਾਲਾ, ਮਤਲਬ ਵੀ ਚਾਲੂ ਹੋਣਾ ਅਜੇ ਤੱਕ। ਉਹ ਉਹ ਵੀ ਉਹਨਾਂ ਨੂੰ ਮੱਤੇ ਪਾਏ ਆ। ਉਹ ਸਭ ਤੋਂ ਪਹਿਲਾਂ ਪਹਿਲ ਆਧਾਰ 'ਤੇ ਪਾਣੀ ਦੀ ਜ਼ਿਆਦਾ ਸਮੱਸਿਆ ਜਿਹੜੀ ਆ ਉਹ। ਬਾਕੀ ਸਰ ਜੋ ਵੀ ਹੈਗਾ ਆ, ਪਿੰਡ ਦੇ ਵਿੱਚ ਕੋਈ ਵੀ ਕੰਮ ਹੋਣਾ ਆ, ਸਾਰੇ ਹੀ ਪਿੰਡ ਦੇ ਨਾਲ ਦੀ ਸਹਿਮਤੀ ਨਾਲ, ਕਿਉਂਕਿ ਅਸੀਂ ਸਰਪੰਚ ਨਹੀਂ ਆ, ਸਾਡਾ ਪੂਰਾ ਹੀ ਪਿੰਡ ਸਰਪੰਚ ਆ। ਅਸੀਂ ਆਪਣੇ ਆਪ ਨੂੰ ਸਰਪੰਚ ਨਹੀਂ ਕਹਿੰਦੇ ਆ। ਜਿਹੜਾ ਕੋਈ ਵੀ ਪਿੰਡ ਦਾ ਸਾਡੇ ਦਾ ਵੋਟਰ ਆ ਕੋਈ, ਉਹ ਵੀ ਸਰਪੰਚ ਆ। ਜੋ ਕਹੇਗਾ ਪੂਰਾ ਪਿੰਡ ਜਿੱਦਾਂ ਕਹੇਗਾ ਉੱਦਾਂ ਹੀ ਕੰਮ ਕਰਨੇ ਪਹਿਲ ਦੇ ਆਧਾਰ 'ਤੇ, ਜਿੱਦਾਂ ਪੂਰਾ ਪਿੰਡ ਸਹਿਮਤੀ ਨਾਲ ਕਹਿਣ। Thank you sir, ਬਹੁਤ ਬਹੁਤ ਧੰਨਵਾਦ ਤੁਹਾਡਾ। ਜੈ ਸ਼੍ਰੀ ਰਾਮ।